ਤੇ ਹਾਂਜੀ, ਗੁੱਡ ਮਾਰਨਿੰਗ, ਆਪਣੀ ਹੋ ਗਈ ਗੁੱਡ ਮਾਰਨਿੰਗ। ਤਾਂ ਇੱਧਰ ਬਾਵਨੀਤ ਦੇਖੋ ਕੀ ਕਰਦਾ ਪਿਆ। ਸਵੇਰੇ ਸਵੇਰੇ ਕਹਿੰਦਾ ਜੂਸ ਦੇ ਦਿਓ, ਤੇ ਮੈਂ ਇੱਧਰ ਬਣਾ ਰਹੀ ਹਾਂ ਰੋਟੀ। ਤੇ ਹੁਣ ਆਪਣੀ ਸਬਜ਼ੀ ਪਈ ਆਲੂ ਫਲੀਆਂ ਦੀ, ਆਪਾਂ ਇਹ ਖਾਵਾਂਗੇ ਰਾਤ ਵਾਲੀ। ਹਾਂ ਦੇਖੋ, ਮੈਂ ਖਾਊਂਗੀ ਰੋਟੀ, ਬਾਵਨੀਤ ਨੂੰ ਬਣਾ ਕੇ ਦਵਾਂਗੇ ਆਪਾਂ ਪਰੌਂਠੀ, ਹੈ ਨਾ ਬਾਵਨੀਤ? ਪਰੌਂਠੀ ਖਾਊਂਗਾ ਤੂੰ? ਹੈਂ ਬਬੀ? ਨਾ ਪੁੱਤ, ਆ ਦੇਖੋ ਕੀ ਕਰਦਾ, ਕਲੀ ਲਾਉਂਦਾ ਰਹਿੰਦਾ ਇੱਥੋਂ। ਕੀ ਪੀਣਾ? ਇੱਧਰ ਬੂਬਾ ਕਰੋ। ਕੀ ਪੀਣਾ? ਹਾਂਜੀ ਦੋਸਤੋ, ਆਪਾਂ ਹੋ ਗਏ ਰੋਟੀ ਪਾਣੀ ਖਾ ਕੇ ਫ੍ਰੀ। ਤਾਂ ਇੱਧਰ ਕਹਿੰਦਾ ਬਾਵਨੀਤ, ਮੰਮਾ ਮੇਰਾ ਟੈਂਟ ਹਾਊਸ ਇਕੱਠਾ ਕਰ ਦੋ। ਕਰ ਦਿਆਂ ਸੱਚੀ ਇਕੱਠਾ? ਹੈਂ? ਸੱਚੀ ਕਰ ਦੇਵਾਂ? ਤੂੰ ਹੀ ਰੋਣਾ ਫਿਰ ਬਾਅਦ ਵਿੱਚ। ਤੂੰ ਹੀ ਰੋਣਾ ਬਾਵਨੀਤ। ਹੈਂ? ਓਕੇ। ਤੇ ਹਾਂਜੀ, ਹੁਣ ਇੱਧਰ ਆਪਾਂ ਕਰਨ ਲੱਗੇ ਬਾਵਨੀਤ ਦੀ ਦਵਾਈਆਂ ਵਾਲੀ ਟੋਕਰੀ ਸਾਫ਼। ਬਾਵਨੀਤ, ਆ ਇੱਧਰੋਂ ਸਾਰਾ ਖਲਾਰਾ ਚੱਕਾਂਗੇ, ਇਹਦਾ ਟੈਂਟ ਹਾਊਸ ਵੀ। ਹੁਣ ਕਹਿੰਦਾ ਮੰਮਾ ਨਹੀਂ ਇਕੱਠਾ ਕਰਨਾ। ਫਿਰ ਕਿੰਨਾ ਖਲਾਰਾ ਪਾ ਲਿਆ ਅੱਜ। ਤੂੰ ਕੀ ਖੋਲੋ? ਥੱਲੇ ਫੜ ਕੇ ਰੱਖ ਫੇਰ, ਨੀਚੇ ਤੋਂ ਫੜ ਕੇ ਰੱਖ। ਖੁੱਲ ਗਿਆ, ਖੁੱਲ ਗਿਆ। ਅੱਜ ਆਪਾਂ ਕਿੱਥੇ ਜਾਣਾ? ਬਾਵਨੀਤ, ਤੈਨੂੰ ਨਹੀਂ ਆਣਾ ਚਲਾਣਾ ਪੁੱਤ? ਚਲੋ ਫਿਰ ਮਿਲਦੇ ਆ ਤੁਹਾਨੂੰ ਸਾਫ਼ ਸਫਾਈ ਕਰਕੇ। ਆਹ ਦੇਖੋ, ਮੰਮਾ ਦੀ ਹੈਲਪ ਕਰਾਉਂਦਾ। ਦੇਖੋ, ਦੇਖੋ, ਮੇਰਾ ਮੁੰਡਾ ਮੰਮਾ ਦੀ ਹੈਲਪ ਕਰਾਉਂਦਾ। ਕਹਿੰਦਾ ਮੰਮਾ ਮੈਂ ਦਾਈਆਂ ਪਾਉਂਦਾ ਲਿਫਾਫੇ ਦੇ ਵਿੱਚ। ਦੇਖੋ, ਤੁਹਾਡੇ ਨਿਆਣੇ ਕਰਾਉਂਦੇ ਤੁਹਾਡੀ ਹੈਲਪ? ਦੇਖੋ ਮੇਰਾ ਬੇਟਾ। ਆ ਲੈ, ਇਹ ਵੀ ਪਾ ਦੋ ਪੁੱਤ। ਬਹੁਤ ਕੰਮ ਕਰਦੀ ਆ ਤੂੰ ਤਾਂ ਬੱਬੀ, ਤੁਸੀਂ ਬਹੁਤ ਕੰਮ ਕਰਦੇ ਆ। ਜਿਹੜਾ ਵੀ ਮੈਂ ਕੰਮ ਕਰਦੀ, ਕਹਿੰਦਾ ਮੰਮਾ ਮੈਂ ਕਰਦਾ, ਮੈਂ ਕਰਦਾ। ਲਿਫਾਫਾ? ਇੱਕ ਮਿੰਟ। ਹੈਲੋ।
ਆ ਵੀ ਵਾਲੀਆਂ, ਆ ਵਾਲੀਆਂ ਵੀ ਬਵਨੀਤ। ਵਿੱਚ ਪਾ ਦੋ ਦਾਈਆਂ ਇਹ ਵੀ। ਲਿਫਾਫੇ 'ਚ ਪਾ ਦੋ ਪੁੱਤ, ਇਦਾਂ ਹੀ ਖੋਲਣੀਆਂ ਨਹੀਂ ਹੈਗੀਆਂ। ਦਾਈ ਆ। ਆ ਵੀ ਤੇਰੀ ਦਾਈ। ਬਾਅਦ 'ਚ। Thank you. ਹੈਂ? ਨਹੀਂ, ਬਾਅਦ 'ਚ, ਉਹ ਤਾਂ ਚਾਹੀਦੀਆਂ ਆ ਆਪਾਂ ਨੂੰ। ਇਹ ਚਾਹੀਦੀਆਂ ਆ ਪੁੱਤ। ਇਹ ਤਾਂ ਤੇਰੇ ਖਾਦ ਦੀ ਦਾਈ ਆ, ਦੇਖ। ਨਹੀਂ, ਇਹ ਥੋੜੀ ਨਾ, ਹੋਰ ਦਿੰਨੀ, ਰੁਕ ਜਾ ਕੋਈ, ਜਿਹੜੀ ਆਪਾਂ ਨੂੰ ਨਹੀਂ ਚਾਹੀਦੀ, ਠੀਕ ਆ? ਕਿੱਥੇ ਲੈ ਕੇ ਚੱਲਾਂ? ਇੱਥੇ ਰੱਖ ਦੇ। ਕੰਮ ਹੋ ਗਿਆ? ਕੰਮ ਹੋ ਗਿਆ? ਕੰਮ ਹਜੇ ਕਿੱਥੇ ਹੋਇਆ? ਇੱਥੇ ਹੋ ਗਿਆ। ਇਹ ਡਸਟਬਿਨ 'ਚ ਸੁੱਟਣੇ ਆ। ਰਹਿਣ ਦੇ, ਮੈਂ ਚੱਕ ਲਊਂਗੀ। ਲੈ ਤਾਂ। ਹਾਂ, ਬਾਅਦ 'ਚ ਚੱਲ, ਇੱਥੋਂ ਮੈਂ ਚੁੱਕ ਲੈਂਦੀ, ਰਹਿਣ ਦੋ। ਆ ਜਾ। ਹਾਂਜੀ, ਆਪਾਂ ਸਾਫ਼ ਸਫਾਈ ਕਰਕੇ ਹੋ ਗਏ ਫ੍ਰੀ ਤੇ ਹੁਣ ਆਪਾਂ ਚੱਲੇ ਆਂ ਬਾਬਿਆਂ ਦੇ ਮੱਥਾ ਟੇਕਣ। ਕਿੱਥੇ ਪਾਪਾ? ਚਲੋ, ਬਾਵਨੀਤ ਵੀ ਹੋ ਗਿਆ ਤਿਆਰ, ਆਪਾਂ ਵੀ ਹੋ ਗਏ ਤਿਆਰ। ਮਿਲਦੇ ਆਂ ਫਿਰ ਹੁਣ ਤੁਹਾਨੂੰ ਜਾ ਕੇ।
Hello guys.
ਬਾਵਨੀਤ। ਜੈ ਬਾਪੂ ਜੀ ਦੀ। ਹਾਂਜੀ, ਇੱਧਰ ਆਪਾਂ ਆ ਗਏ ਸੀਗੇ ਬਾਪੂ ਜੀ ਦੇ ਤੇ ਬਾਵਨੀਤ ਗਿਆ ਸੋ, ਆਹ ਦੇਖੋ। ਬਾਵਨੀਤ।
ਲੱਡੂ ਖਾਣਾ।
ਲੱਡੂ ਹੁਣ ਤੈਨੂੰ ਜੈ ਬਾਪੂ ਜੀ ਦਿੱਤਾ ਤਾਂ ਸੀਗਾ। ਚਲੋ ਜੀ, ਇੱਧਰ ਇਹ ਕੀ ਹੁੰਦਾ?
ਅੰਮਾ, ਲੱਡੂ ਖਾਣਾ।
ਲੱਡੂ ਹੁਣ ਜੈ ਬਾਪੂ ਜੀ ਦਿੱਤਾ ਸੀ, ਹੋਰ ਹੈ ਨਹੀਂ ਹੁਣ।
ਹੋਰ ਲੱਡੂ ਖਾਣਾ।
ਮਾਰਨਾ ਜੈ ਬਾਪੂ ਜੀ ਨੇ।
ਲੱਡੂ ਖਾਣਾ।
ਓਕੇ। ਹੁਣ ਕਿੱਥੇ ਆਏ ਆਪਾਂ ਜੈ ਕਰਨ?
ਜੈ ਕਰਨ ਇੱਥੇ ਆਇਆ।
ਜੈ ਬਾਪੂ ਜੀ।
ਜੈ ਬਾਪੂ।
ਕਿੱਦਾਂ ਜੈ ਬਾਪੂ ਜੀ ਕਰਨੀ?
ਜੈ ਬਾਪੂ ਜੀ, ਏਦਾਂ ਕਰਨੀ।
ਤੂੰ ਹੈਂਡੀ ਜੋੜ ਕੇ ਕਿੱਦਾਂ ਕਰਨੀ?
ਜੈ ਬਾਪੂ।
ਕੀ ਕਹਿਣਾ ਬਾਪੂ ਜੀ ਨੂੰ?
ਜੈ ਬਾਪੂ ਜੀ।
ਬਾਪੂ ਜੀ ਨੂੰ ਕੀ ਕਹਿਣਾ?
ਬਾਪੂ ਜੀ।
ਕੀ?
ਨਹੀਂ।
ਕੀ ਕਹਿਣਾ?
ਜੈ ਬਾਪੂ ਜੀ।
ਕਿੰਨੇ ਸੋਹਣੇ ਫਲਾਵਰ, ਕਿੰਨੇ ਸੋਹਣੇ ਫਲਾਵਰ। चलो धो के, क्या बात है? कुछ बात नहीं है। ਜੈ ਕਰੋ, ਜੈ ਬਾਪੂ ਜੀ ਕਰੋ। ਮੱਥਾ ਟੇਕੋ। ਚਲੋ। ਚਲੋ, ਇੱਧਰ, ਇੱਧਰ। ਚਲੋ, ਜੈ ਕਰੋ। ਇੱਧਰ, ਇੱਧਰ। ਜੈ ਕਰੋ। ਇੱਥੇ। ਜੈ ਕਰ। ਇੱਧਰ ਆਓ ਬਾਬਨੀਤ।
ਅੰਮਾ, ਪੂਰਾ ਖੋਲੋ।
ਨਹੀਂ, ਉੱਧਰ ਦੀ ਆ ਜਾ। ਗੰਦਾ ਬੱਚਾ। ਚਲੋ ਜੀ, ਹੁਣ ਅਸੀਂ ਚੱਲੇ ਆਂ ਘਰ, ਫਿਰ ਮਿਲਦੇ ਆਂ ਤੁਹਾਨੂੰ ਘਰ ਜਾ ਕੇ। ਘਰ ਚੱਲੇ ਨਾ ਹੁਣ ਆਪਾਂ?
ਨਹੀਂ, ਜੈ ਬਾਪੂ ਜੀ।
ਜੈ ਬਾਪੂ ਜੀ, ਹੁਣ ਮੱਥਾ ਟੇਕ ਲਿਆ। ਇਹ ਕੀ ਹੁੰਦਾ? ਕੰਨਾਂ 'ਚ ਹਵਾ ਪੈਂਦੀ? ਹਾਂਜੀ, ਇੱਧਰ ਆ ਗਏ ਘਰ। ਬਵਨੀਤ, ਮੈਂ ਲਾਉਂਦੀ ਆ, ਰੁਕ ਜਾ। ਮੈਂ ਆਪੇ, ਮੈਂ ਲਾ ਦਿੰਦੀ ਆ।
ਆਪੇ ਲਾ ਦੂੰਗਾ।
ਬਵਨੀਤ ਇੱਧਰ ਲਿਆ ਹੈ ਚੀਜ਼ੀਆਂ, ਚੱਕੋ। ਲੈ ਬਵਨੀਤ।
ਟੋਪੀ ਬਹੁਤ ਸਾਰੇ ਪਟਾਕੇ।
ਸਾਰੇ ਪਟਾਕੇ ਇੱਕੋ ਵਾਰੀ ਸੁੱਟ ਕੇ ਵਜਾ ਦਿੱਤੇ ਆ। ਬਵਨੀਤ।
ਇੱਥੇ ਰੱਖ ਕੇ ਵਜਾ ਲਾ। ਲੋ ਜੀ, ਇਹਦੇ ਪਟਾਕੇ ਫੇਰ ਸ਼ੁਰੂ ਹੋ ਗਏ। ਇਹ ਨਹੀਂ ਹਟਦਾ, ਪਤਾ ਨਹੀਂ ਤੂੰ ਰੱਜਦਾ ਨਹੀਂ ਪਟਾਕਿਆਂ ਦੇ ਨਾਲ। ਹੈਂ ਓਏ, ਤੂੰ ਚਲਾਏ ਤਾਂ ਹੈਗੇ ਪਹਿਲਾਂ। ਤੇ ਹਾਂਜੀ, ਹੁਣ ਇਹ ਆ ਗਏ ਆ, ਘੁੰਮੀ ਘੁੰਮੀ ਕਰਕੇ ਘਰ ਚੱਲੇ ਆ। ਚਲੋ, ਚਲੋ, ਚਲੋ। ਬੱਬੀ, ਕੀ ਖਾਂਦਾ ਆ? ਲੱਡੂ? ਅੱਛਾ। ਚਲੋ। ਨੋ। ਆਪਣੇ ਘਰ ਚਲੋ। ਲੈ, ਤਰਨ ਕਹਿੰਦਾ। ਲੱਡੂ ਖਾਂਦੇ।
ਅੱਛਾ, ਮੈਂ ਤੁਹਾਡੇ ਵਲੌਗ ਦੇਖਦੀ ਸੀ।
ਹਾਂਜੀ, ਕਿੱਧਰ? ਤੇ ਹਾਂਜੀ ਦੋਸਤੋ, ਆਪਾਂ ਰੋਟੀ ਪਾਣੀ ਖਾ ਕੇ ਹੋ ਗਏ ਸੀ ਫ੍ਰੀ। ਬਾਵਨੀਤ ਕਹਿੰਦਾ, "ਮੰਮਾ, ਮੈਨੂੰ ਐਗ ਆਮਲੇਟ ਬਣਾ ਕੇ ਦਿਓ।" ਆਪਾਂ ਬਾਵਨੀਤ ਨੂੰ ਉਹ ਬਣਾ ਕੇ ਦਿੱਤੀ ਹੈ ਨਾ ਬੱਬੂ? ਖਾਧਾ ਸੀ? ਤੇ ਬਾਹਰ ਚੱਲਦੇ ਨੇ ਪਟਾਕੇ। ਤੇ ਆਹ ਦੇਖੋ, ਦਰਵਾਜ਼ਾ ਬੰਦ ਕਰਕੇ ਬੈਠਾ, ਕਹਿੰਦਾ, "ਮੰਮਾ, ਦਰਵਾਜ਼ਾ ਬੰਦ ਕਰ ਦਿਓ, ਮੈਨੂੰ ਡਰ ਲੱਗਦਾ।" ਜੈ ਸ਼ੰਕਰ। ਹਾਏ ਹਾਏ, ਮੈਂ ਡਰ ਗਈ, ਹਾਏ ਮੈਂ ਡਰ ਗਈ, ਹਾਏ ਹਾਏ ਹਾਏ। ਗੰਦਾ ਬੱਚਾ, ਗੰਦਾ। ਬਾਏ ਬਾਏ ਕਰ ਦੋ ਸਾਰਿਆਂ ਨੂੰ। ਬਾਵਨੀਤ, ਇੱਧਰ ਬਾਏ ਬਾਏ ਕਰ ਦੋ। ਇੱਧਰ ਕਰੋ ਪਹਿਲਾਂ ਬਾਏ ਬਾਏ। ਨਹੀਂ ਕਰਨਾ? ਹਾਏ ਹਾਏ ਹਾਏ, ਇੱਥੇ ਕਾਹਤੋਂ ਬਹਿ ਗਈ ਸੀ? ਇੱਥੇ ਕਾਹਤੋਂ ਬਹਿ ਗਏ? ਹੈਂ ਲੱਡੂ? ਬੈੱਡ ਤੇ ਬੈਠੋ ਪੁੱਤ, ਬੈੱਡ ਤੇ ਬੈਠੋ। ਚਲੋ। ਹਾਂਜੀ, ਇੱਥੇ ਬੈਠ ਜਾਓ। ਮੇਰੀ ਬਾਤ ਸੁਣ ਬਾਵਨੀਤ। ਦੇਖੋ, ਇੱਧਰ ਚੱਲਦੇ ਪਟਾਕੇ। ਬਾਵਨੀਤ ਡਰਦਾ ਮਾਰਾ ਅੰਦਰ ਬੈਠਾ, ਕਹਿੰਦਾ, "ਮੰਮਾ, ਮੈਨੂੰ ਡਰ ਲੱਗਦਾ, ਪਟਾਕੇ ਵੱਜਦੇ।" ਆਹ ਦੇਖੋ, ਇੱਥੇ ਕੁਛ ਨਹੀਂ ਪਤਾ ਲੱਗਦਾ ਕਿੱਧਰੋਂ ਕਿੱਧਰੋਂ ਆਉਂਦੇ ਆ।
ਹਾਂਜੀ ਜੀ, ਗੁੱਡ ਨਾਈਟ ਸਾਰਿਆਂ ਨੂੰ। ਆਹ ਦੇਖੋ, ਬਾਏ ਬਾਏ ਨਹੀਂ ਕਰਦਾ, ਫੋਨ ਦੇਖਦਾ ਪਿਆ, ਫੋਨ ਦੇ ਵਿੱਚ ਖੁੱਬਾ ਪਿਆ। ਚੱਲ ਬਾਏ ਕਰ ਦੇ ਬਾਵਨੀਤ। ਨਹੀਂ ਕਰਨਾ?
ਨਹੀਂ, ਨਹੀਂ ਕਰਨਾ।
ਨਹੀਂ, ਨਹੀਂ ਕਰਨਾ, ਨਹੀਂ, ਨਹੀਂ ਕਰਨਾ। ਚਲੋ ਮਿਲਦੇ ਆਂ ਫਿਰ ਕੱਲ ਤੁਹਾਨੂੰ ਨਿਊ ਵਲੌਗ ਦੇ ਨਾਲ। ਬਾਏ ਬਾਏ, ਗੁੱਡ ਨਾਈਟ ਸਾਰਿਆਂ ਨੂੰ।